ਧੂਮ ਧਾਮ ਨਾਲ ਕਢੀ ਗਈ ਤੀਸਰੀ ਵਿਸ਼ਾਲ ਤੁਲਸੀ ਪੂਜਨ ਯਾਤਰਾ। ਇਛਾਪੁਰਤੀ ਸ਼ਨਿਮੰਦਰ ਪੂਹਚਨ ਤੇ ਕੀਤੀ ਗਈ ਫੁੱਲਾਂ ਦੀ ਵਰਖਾ। ਹਿੰਦੂ ਧਰਮ ਵਿੱਚ ਤੁਲਸੀ ਨੂੰ ਇੱਕ ਵਿਸ਼ੇਸ਼ ਸਥਾਨ ਹਾਸਿਲ ਹੈ। ਸਨਾਤਨ ਧਰਮ ਵਿੱਚ ਤੁਲਸੀ ਨੂੰ ਮਾਤਾ ਦਾ ਦਰਜਾ ਪ੍ਰਾਪਤ ਹੈ। ਤੁਲਸੀ ਮਾਤਾ ਨੂੰ ਅੱਜ ਦੇ ਯੁੱਗ ਵਿੱਚ ਇੱਕ ਵਨਸਪਤੀ ਪੌਦੇ ਦੇ ਰੂਪ ਵਿੱਚ ਪੂਜਿਆ ਜਾਂਦਾ ਹੈ। ਆਪਣੇ ਪਿਛਲੇ ਜਨਮ ਵਿੱਚ ਇੱਕ ਰਾਖਸ਼ ਕੁਲ ਵਿੱਚ ਜਨਮੀ ਸੀ, ਜਿਸ ਦਾ ਨਾਮ ਵਰਿੰਦਾ ਸੀ, ਜਿਸ ਦਾ ਵਿਆਹ ਰਾਖਸ਼ ਰਾਜ ਜਲੰਧਰ ਨਾਲ ਹੋਇਆ ਸੀ। ਦਾਨਵ ਰਾਜ ਦਾ ਜਨਮ ਸਮੁੰਦਰ ਵਿੱਚੋਂ ਹੋਇਆ ਸੀ, ਜੋ ਇੱਕ ਪਤੀਵਰਤਾ ਇਸਤਰੀ ਸੀ। ਜਦੋਂ ਰਾਖਸ਼ਾਂ ਅਤੇ ਦੇਵਤਿਆਂ ਵਿੱਚ ਯੁੱਧ ਹੋਇਆ ਤਾਂ ਵਰਿੰਦਾ ਵੱਲੋਂ ਪੂਜਾ ਤੇ ਬੈਠ ਕੇ ਆਪਣੇ ਪਤੀ ਦੀ ਜਿੱਤ ਲਈ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਜਿਸ ਦੇ ਪ੍ਰਭਾਵ ਨਾਲ ਦੇਵਤਿਆਂ ਨੂੰ ਹਾਰ ਦਾ ਸਾਹਮਣੇ ਨਜ਼ਰ ਆਉਣ ਲੱਗੀ। ਦੇਵਤੇ ਜਦੋਂ ਵਿਸ਼ਨੂੰ ਜੀ ਕੋਲ ਸਮੱਸਿਆ ਲੈ ਕੇ ਗਏ ਤਾਂ ਉਹਨਾਂ ਨੇ ਵਰਿੰਦਾ ਨੂੰ ਆਪਣੀ ਭਗਤ ਦੱਸਦੇ ਹੋਏ ਉਸ ਨਾਲ ਛਲ ਕਰਨ ਤੋਂ ਇਨਕਾਰ ਕਰ ਦਿੱਤਾ। ਬਦਲਵੇਂ ਰੂਪ ਵਿੱਚ ਭਗਵਾਨ ਵਿਸ਼ਨੂੰ ਵੱਲੋਂ ਰਾਖਸ਼ ਰਾਜ ਜਲੰਧਰ ਦਾ ਰੂਪ ਧਾਰ ਕੇ ਜਦੋਂ ਮਹਿਲ 'ਚ ਪ੍ਰਵੇਸ਼ ਕੀਤਾ ਤਾਂ ਵਰਿੰਦਾ ਨੇ ਭੁਲੇਖਾ ਖਾ ਤੁਰੰਤ ਪੂਜਾ 'ਚੋਂ ਉੱਠ ਗਈ, ਜਿਸ ਨਾਲ ਉਸ ਦਾ ਸੰਕਲਪ ਟੁੱਟ ਗਿਆ ਅਤੇ ਜਲੰਧਰ ਦੀ ਉਸ ਯੁੱਧ ਵਿੱਚ ਮੌਤ ਹੋ ਗਈ। ਤਾਂ ਵਰਿੰਦਾ ਵੱਲੋਂ ਭਗਵਾਨ ਵਿਸ਼ਨੂੰ ਨੂੰ ਸ਼ਰਾਪ ਦਿੱਤਾ ਕਿ ਉਹ ਪੱਥਰ ਬਣ ਜਾਣ, ਤਾਂ ਭਗਵਾਨ ਵਿਸ਼ਨੂੰ ਪੱਥਰ ਦੀ ਮੂਰਤੀ ਬਣ ਗਏ। ਫਿਰ ਦੇਵਤਿਆਂ ਵੱਲੋਂ ਵਰਿੰਦਾ ਨੂੰ ਪ੍ਰਾਰਥਨਾ ਕਰਨ ਤੇ ਉਸਨੇ ਆਪਣੇ ਸ਼ਰਾਪ ਨੂੰ ਵਾਪਸ ਲੈ ਲਿਆ ਅਤੇ ਆਪਣੇ ਪਤੀ ਦੇ ਕੱਟੇ ਹੋਏ ਸਿਰ ਸਮੇਤ ਸਤੀ ਹੋ ਗਈ, ਜਿਸ ਦੀ ਰਾਖ ਤੋਂ ਇੱਕ ਵਨਸਪਤੀ ਦੀ ਉਤਪਤੀ ਹੋਈ, ਜਿਸ ਦਾ ਨਾਮ ਭਗਵਾਨ ਵਿਸ਼ਨੂੰ ਵੱਲੋਂ ਤੁਲਸੀ ਰੱਖਿਆ ਅਤੇ ਵਰਦਾਨ ਦਿੱਤਾ ਕਿ ਕੋਈ ਵੀ ਸ਼ੁਭ ਕੰਮ ਵਿੱਚ ਵਰਤਾਏ ਜਾਣ ਵਾਲੇ ਭੋਗ ਵਿੱਚ ਤੁਲਸੀ ਭੋਗ ਤੋਂ ਪਹਿਲਾਂ ਉਹ ਸਵੀਕਾਰ ਨਹੀਂ ਕਰਨਗੇ। ਇਸ ਵਾਸਤੇ ਤੁਲਸੀ ਬੇਸ਼ੱਕ ਇੱਕ ਵਨਸਪਤੀ ਹੈ, ਪਰ ਉਸ ਨੂੰ ਸਨਾਤਨ ਧਰਮ ਵਿੱਚ ਤੁਲਸੀ ਮਾਤਾ ਦਾ ਦਰਜਾ ਪ੍ਰਾਪਤ ਹੈ। ਅੱਜ ਲੁਧਿਆਣਾ ਦੇ ਤਾਜਪੁਰ ਰੋਡ ਵਿੱਚ ਤੁਲਸੀ ਪੂਜਨ ਦਿਵਸ ਮੌਕੇ ਇੱਕ ਵਿਸ਼ਾਲ ਸੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਅਟੁੱਟ ਲੰਗਰ ਲਗਾਏ ਗਏ। ਇਹ ਸੋਭਾ ਯਾਤਰਾ ਬੈਂਡ ਬਾਜਿਆਂ ਨਾਲ ਨਿਕਾਲੀ ਗਈ, ਜਿਸ ਵਿੱਚ ਹਿੰਦੂ ਸੰਗਠਨ ਦੇ ਮੈਂਬਰਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਿਆ। ਤੇ ਜਾਣਕਾਰੀ ਦਿੰਦਿਆਂ ਤਾਜਪੁਰ ਰੋਡ ਸ਼ਨੀ ਮੰਦਿਰ ਪ੍ਰਧਾਨ ਮੁਕੇਸ਼ ਖੁਰਾਣਾ ਅਤੇ ਬੀਜੇਪੀ ਨੇਤਾ ਅਨਿਲ ਭਰਦਵਾਜ ਨੇ ਦੱਸਿਆ।
हरे कृष्णा सेवा संस्थान की तरफ से विशाल शोभा यात्रा ਕੱਢੀ ਜਾ ਰਹੀ ਹੈ, ਜੋ ਕਿ ਇਹ ਬਹੁਤ ਹੀ ਵੱਡੀ ਗੱਲ ਹੈ ਔਰ ਇੱਦਾਂ ਦੇ ਉਪਰਾਲੇ ਇਸ ਦੇਸ਼ 'ਚ, ਸਾਡੇ ਪੰਜਾਬ 'ਚ ਗਲੀ ਗਲੀ, ਮਹੱਲੇ ਮਹੱਲੇ ਹੋਣੇ ਚਾਹੀਦੇ ਆ। ਮੈਂ ਇਹਨਾਂ ਸੇਵਾ ਸੁਸਾਇਟੀ ਦੇ ਜਿੰਨੇ ਮੈਂਬਰ ਨੇ, ਉਹਨਾਂ ਨੂੰ ਤਹਿ ਦਿਲੋਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਇਹ ਤੁਲਸੀ ਦੀ ਜੋ ਸ਼ੋਭਾ ਯਾਤਰਾ ਕੀਤੀ ਹੈ, ਇਹ ਬਹੁਤ ਵੱਡੀ ਗੱਲ ਹੈ, ਇਹਦਾ ਬਹੁਤ ਮਹੱਤਵ ਹੈ। ਤੁਲਸੀ ਸਾਡੇ ਹਿੰਦੂ ਧਰਮ 'ਚ ਇੰਨੀ ਸ਼੍ਰੇਸ਼ਟ ਮੰਨੀ ਗਈ ਹੈ ਔਰ ਤੁਲਸੀ ਮਾਤਾ ਦੀ ਪੂਜਾ ਸਭ ਤੋਂ ਉੱਤਮ ਪੂਜਾ ਮਾਨੀ ਗਈ ਹੈ। ਸੋ ਮੈਂ ਅੱਜ ਦੇ ਦਿਨ ਦੀਆਂ ਸਾਰੇ ਇਲਾਕੇ ਨੂੰ, ਇਸ ਪੰਜਾਬ, ਲੁਧਿਆਣਾ ਔਰ ਸੰਸਥਾ ਨੂੰ ਬਹੁਤ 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 ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਤੁਲਸੀ ਮਈਆ ਕੀ।
ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ। ਅੱਜ ਤੁਲਸੀ ਪੂਜਨ ਦਿਵਸ ਤੇ ਜਿਹੜਾ ਕਾਰਜਕ੍ਰਮ ਈਡਬਲਯੂਐਸ ਕਲੋਨੀ ਵਿੱਚ ਸ਼ੁਰੂ ਹੋਇਆ, ਇਹ ਸਾਰੇ ਹਿੰਦੁਸਤਾਨ 'ਚ ਹੋਣਾ ਚਾਹੀਦਾ ਕਿ ਤੁਲਸੀ ਪੂਜਨ ਦੀ ਯਾਤਰਾ ਨਿਕਲੇ, ਲੋਕਾਂ ਨੂੰ ਪਤਾ ਲੱਗੇ ਤੁਲਸੀ ਮਾਤਾ ਦਾ ਮਹੱਤਵ ਕੀ ਹੈ। ਇਹਦੇ ਨਾਲ ਹੀ ਮੈਂ ਵਿਰਾਮ ਕਰਦਾ ਆਪਣੀ ਬਾਣੀ ਨੂੰ। ਜੈ ਸ਼੍ਰੀ ਰਾਮ।
ਸਨਾਤਨ ਦਾ ਕਲਚਰ ਦੁਬਾਰਾ ਜਿਹੜਾ ਉਜਵਲ ਹੋ ਰਿਹਾ ਵਾ, ਇਹਦੇ ਵਿੱਚ ਸਾਡੀ ਭਾਰਤ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਤੁਲਸੀ ਪੂਜਨ ਦਿਵਸ ਜੋ ਬਣਾਇਆ ਗਿਆ ਵਾ, ਸਾਰੇ ਸਨਾਤਨੀ ਤੁਲਸੀ ਪੂਜਨ ਮਨਾ ਰਹੇ ਨੇ ਔਰ ਦੁਨੀਆ ਨੂੰ ਪਤਾ ਲੱਗਿਆ ਪੱਚੀ ਦਸੰਬਰ ਤੁਲਸੀ ਪੂਜਨ ਦਿਵਸ ਹੀ ਹੁੰਦਾ ਹੈ।